ਕਵਿਤਾ ਦਾ ਨਾਮ ਹੈ ਤੋਰ, ਕਿਤਾਬ ਦਾ ਨਾਮ ਹੈ ਸੁਰਮੇਦਾਨੀ ਤੇ ਕਵੀ ਦਾ ਨਾਮ ਹੈ ਈਸ਼ਵਰ ਦਿਆਲ ਗੌੜ। ਤੋਰ ਕੇਵਲ ਤੁਰਨਾ ਹੀ ਨਹੀਂ ਹੁੰਦੀ। ਬੰਦੇ ਦੀ ਚਾਲ ਇੱਕ ਤਾਲ, ਤਰਜ਼, ਲੈਅ, ਸੁਰ ਅਤੇ ਇਤਿਹਾਸ ਦਾ ਪੈਂਡਾ ਚੱਲ ਕੇ ਹੀ ਤੋਰ ਦਾ ਰੁਤਬਾ ਪਾਉਂਦੀ ਹੈ। ਹਰ ਮਿੱਟੀ ਦੀ ਆਪਣੀ ਤੋਰ ਹੁੰਦੀ ਹੈ। ਤੋਰ ਤਾਂ ਇੱਕ ਤਰੀਕਾ ਹੈ, ਤਜਰਬਾ ਹੈ, ਤਹਿਜ਼ੀਬ ਦਾ ਨਾਉਂ ਤੋਰ ਹੁੰਦਾ ਹੈ। ਪੰਜਾਬੀ ਤੋਰ ਜ਼ਿੰਦਗੀ ਦੇ ਪੈਂਡੇ ਚੱਲ ਕੇ ਨਹੀਂ ਮੁਕਾਉਂਦੀ, ਸਗੋਂ ਪੁਖਤਾ ਤੇ ਅਣਖੀ ਕਦਮਾਂ ਨਾਲ ਸਰ ਕਰਦੀ ਹੈ। ਇਸ ਦੇ ਮੱਥੇ ਤੇ ਸਦਾ ਹੀ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਖੁਣਿਆ ਹੁੰਦਾ ਹੈ। ਆਪਣੇ ਜੁੱਸੇ ਤੋਂ ਹਟਵੀਂ ਤੋਰ ਬਦਲਵੀਂ ਹੁੰਦੀ ਹੈ, ਕਿਸੇ ਖਾਸ ਖ਼ਬਰ ਦੀ ਤਸਦੀਕ ਕਰਦੀ ਹੈ। ਕਦੇ-ਕਦੇ ਭੁਲੇਖਾ ਵੀ ਪਾਉਂਦੀ ਹੈ ਤੋਰ। ਦੂਰੋਂ ਦੇਖੀ ਭਾਲੀ ਲੱਗਦੀ ਹੈ, ਪਰ ਨੇੜੇ ਆਉਂਦੇ ਹੀ ਕੁਝ ਹੋਰ ਹੋ ਜਾਂਦੀ ਹੈ। ਸਵੇਰ, ਦੁਪਹਿਰ, ਦੁਪਹਿਰ ਤੇ ਰਾਤ ਦੀ ਤੋਰ ਦਾ ਸੁਭਾਅ ਵੱਖਰਾ-ਵੱਖਰਾ ਹੁੰਦਾ ਹੈ। ਸਵੇਰ ਦੀ ਤੋਰ ਕਈ ਮਰਤਬਾ ਗੁਜ਼ਰੀ ਰਾਤ ਦਾ ਅਕਸ ਹੁੰਦੀ ਹੈ। ਰਾਤ ਦੀ ਤੋਰ ਸਾਵਧਾਨ, ਚੌਕਸ, ਬਾਖਬਰ ਹੁੰਦੀ ਹੈ। ਸਿਖਰ ਦੁਪਹਿਰ ਦੀ ਤੋਰ ਤਾਂ ਹਾਥੀ ਤੋਂ ਵੀ ਜ਼ਿਆਦਾ ਮਸਤ ਹੁੰਦੀ ਹੈ। ਇਸ 'ਚ ਤਪਸ਼, ਚਮਕ, ਜੋਸ਼ ਤੇ ਤੇਜ਼ੀ ਹੁੰਦੀ ਹੈ। ਸੰਧੂਰੀ ਰੰਗ ਦੀ ਸਿਖਰ ਦੁਪਹਿਰੀ ਤੋਰ ਬੇਵਿਸਾਹੀ ਹੁੰਦੀ ਹੈ। ਖੌਰੇ ਕਿਸ ਵੇਲੇ ਸਾੜ ਦੇਵੇ ਕਿਸੇ ਨੂੰ। ਖੱਲ ਦੀ ਜੁੱਤੀ ਨੂੰ ਮਰੋੜਾ ਵੀ ਨਹੀਂ ਝੱਲਣ ਦਿੰਦੀ। ਜ਼ਰਰੇ ਨੂੰ ਘੋੜੀ ਦੀ ਕਾਠੀ ਤੇ ਬਿਠਾ ਸਕਦੀ ਹੈ, ਤਖ਼ਤ ਨੂੰ ਤਖ਼ਤਾ ਬਣਾ ਸਕਦੀ ਹੈ। ਸਿਖਰ ਦੁਪਹਿਰੀ ਤੋਰ ਮੋਰਨੀ ਵੀ ਹੁੰਦੀ ਹੈ। ਸਾਂਵਲੇ ਬੱਦਲ ਨੂੰ ਵੇਖ ਪੈਲਾਂ ਪਾਉਂਦੀ ਕਲੋਲ ਵੀ ਹੁੰਦੀ ਹੈ। ਹਿਰਨੀ ਵਰਗੀ ਆਪਣੇ ਹੀ ਮਤੇ ਦੀ ਕਸਤੂਰੀ ਕਸਤੂਰੀ ਦੀ ਫਿਜ਼ਾ 'ਚ ਨੱਚਦੀ ਭੱਜਦੀ ਰਹਿੰਦੀ ਹੈ। ਕੁੱਲ ਮਿਲਾ ਕੇ ਤੋਰ ਨੰਗੀ ਤੇ ਸੁੱਚੀ ਹੁੰਦੀ ਹੈ। ਬੁੱਕਲ 'ਚ ਲਿਪਟੀ ਹਨੇਰੇ 'ਚ ਚੱਲਦੀ ਤੋਰ ਆਪਣੇ ਹੋਣ ਦੇ ਭੁਝੱਕੇ ਪਾਉਂਦੀ ਹੈ। ਯਾਰਾਂ, ਚੋਰਾਂ, ਸਾਧਾਂ ਦੀ ਤੋਰ ਦੂਰੋਂ ਝੱਟ ਹੀ ਪਹਿਚਾਣੀ ਜਾਂਦੀ ਹੈ। ਤੋਰ ਤੁਰਨ ਤੋਂ ਪਹਿਲਾਂ ਆਪਣੇ ਸ਼ਗਨ ਮਨਾਉਂਦੀ ਹੈ। ਬਿੱਲੀ ਛਿੱਕ ਤੋਂ ਆਪੇ ਨੂੰ ਬਚਾਉਂਦੀ ਹੈ। ਕੁੱਤੇ ਦਾ ਕੰਨ ਮਾਰਨਾ ਇਸ ਨੂੰ ਭਾਉਂਦਾ ਨਹੀਂ। ਪਿੰਡ ਦੀ ਜੂਹ ਤੱਕ ਜਾਂ ਘਰ ਦੀ ਦੇਹਲੀ ਤੱਕ ਪਾਣੀ ਨੂੰ ਨਜ਼ਰ ਕਰਕੇ ਹੀ ਅਗਾਂਹ ਤੁਰਦੀ ਹੈ। ਵਿਦਾ ਹੋਏ ਵਿਦਾ ਹੁੰਦੇ ਇਹ ਬਾਹਮਣ ਦਾ ਨਹੀਂ, ਮਜ਼੍ਹਬੀ ਦਾ ਦੀਦਾਰ ਲੋਚਦੀ ਹੈ। ਪਿੱਛੋਂ ਵੱਜੀ ਹਾਕ ਨੂੰ ਇਹ ਬਦਸ਼ਗਨੀ ਹੋਈ ਹੋਈ ਹੀ ਸੋਚਦੀ ਹੈ। ਤੋਰ ਤਾਂ ਸਮੁੱਚਤਾ ਦਾ ਸੱਥ ਹੁੰਦੀ ਹੈ। ਕੇਵਲ ਦੋ ਪੈਰ ਹੀ ਤੋਰ ਦੀ ਬੁਨਿਆਦ ਨਹੀਂ ਹੁੰਦੇ। ਤੋਰ ਤਾਂ ਸਿਰ ਤੋਂ ਪੈਰਾਂ ਤੱਕ, ਮੱਥੇ ਤੋਂ ਪਿੱਛੇ ਤੱਕ, ਤੁਰਨ ਤੋਂ ਪਹਿਲਾਂ ਤੇ ਬਾਅਦ ਤੱਕ ਦੀ ਇੱਕ ਅਦਾ ਅਤੇ ਅੰਦਾਜ਼ ਹੁੰਦੀ ਹੈ। ਜਿਹੜਾ ਆਪਣੀ ਤੋਰ ਹੀ ਭੁੱਲ ਗਿਆ, ਸਮਝੋ ਉਹ ਸਭ ਕੁਝ ਭੁੱਲ ਗਿਆ, ਸਿਰ ਤੋਂ ਪੈਰਾਂ ਤੱਕ ਟੁੱਟ ਗਿਆ, ਬਿਨ ਪਰਛਾਵੇਂ ਦਾ ਹੋਇਆ ਭੂਤ ਦੀ ਜੂਨੇ ਪੈ ਗਿਆ।
ਕੇਵਲ ਤੋਰ ਹੀ ਅਜਿਹੀ ਸ਼ੈ ਹੈ ਜਿਸ ਦੀ ਨਕਲ ਨਹੀਂ ਕੀਤੀ ਜਾ ਸਕਦੀ। ਇਸ ਚੱਕਰ 'ਚ ਕਾਂ ਹੰਸ ਤਾਂ ਨਾ ਬਣ ਸਕਿਆ, ਪਰ ਕਾਂ ਕਾਂ ਵੀ ਨਾ ਰਿਹਾ, ਆਪਣੀ ਪਹਿਚਾਣ ਹੀ ਗੁਆ ਬੈਠਾ। ਤੋਰ ਕਦੇ ਬੈਠਦੀ ਨਹੀਂ, ਤੋਰ ਆਪਣੀ ਵਿਰਾਸਤ 'ਚ ਵਾਧਾ ਕਰਦੀ ਤੁਰੀ ਜਾਂਦੀ ਹੈ। ਜਨਮ ਮਰਨ ਤੋਂ ਮੁਕਤ ਤੋਰ ਕਿਸੇ ਮੰਜ਼ਿਲ, ਪੜਾਅ ਜਾਂ ਮੁਕਾਮ ਦਾ ਨਾਂ ਨਹੀਂ ਹੁੰਦਾ। ਨਿਰੰਤਰਤਾ ਹੀ ਤੋਰ ਹੈ। ਤੁਰਨ ਵਾਲਾ ਰੁਕ ਸਕਦਾ ਹੈ, ਤੁਰਨ ਵਾਲਾ ਰੁਕ ਸਕਦਾ, ਪਰ ਤੋਰ ਨਹੀਂ। ਤੋਰ ਤਾਂ ਜ਼ਮਾਨੇ ਦੀ ਹੁੰਦੀ ਹੈ, ਸਮੇਂ ਦੀ ਹੁੰਦੀ ਹੈ। ਸਮਾਂ ਬਦਲਿਆ, ਸਮਝੋ ਤੋਰ ਬਦਲੀ। ਜ਼ਮਾਨੇ ਦੀ ਤੋਰ ਨਾਲ ਆਪਣੀ ਤੋਰ ਬਦਲਣਾ, ਸਿਆਣਪ ਨਾਲ ਸੰਭਲਣਾ, ਨਹੀਂ ਤਾਂ ਸਮਝੋ ਰਹਿ ਗਏ ਪਿੱਛੇ। ਤੋਰ ਥਿੜਕਦੀ ਨਹੀਂ, ਡਿੱਗਦੀ ਨਹੀਂ, ਭੜਕਦੀ ਨਹੀਂ। ਇਹ ਸਭ ਕੁਝ ਤਾਂ ਪੈਰਾਂ ਦਾ ਸੁਭਾਅ ਹੁੰਦਾ, ਤੋਰ ਦਾ ਨਹੀਂ। ਤੋਰ ਤਾਂ ਨਬਜ਼ ਹੁੰਦੀ ਹੈ, ਪੈਰਾਂ ਤੋਂ ਪੈਦਾ ਹੁੰਦੀ ਹੈ, ਪਰ ਧੜਕਦੀ ਦਿਲ 'ਚੋਂ ਹੈ ਤੇ ਦਿਲ 'ਚ ਹੀ ਖਿੱਚ ਪਾਉਂਦੀ ਹੈ। ਕੋਈ ਮੇਲਾ ਵੇਖਣ ਜਾਂਦਾ ਹੈ ਤੇ ਕੋਈ ਮੇਲਾ ਵੇਖਣ ਵਾਲਿਆਂ ਦੀ ਤੋਰ। ਲੱਡੂਆਂ ਦੀ ਪੱਟੀ ਪਤਾ ਨਹੀਂ ਆਪਣੀ ਤੋਰ ਨਾਲ ਸਮੇਤ ਪਟਵਾਰੀ ਦੇ ਕਿੰਨਿਆਂ ਕੁ ਨੂੰ ਪੱਟ ਤੇ ਪੁੱਟ ਦਿੰਦੀ ਹੈ। ਤੋਰ ਸਹਿਜ ਹੁੰਦੀ ਹੈ, ਸੰਗਤ ਦੀ ਸੁਗਾਤ ਹੁੰਦੀ ਹੈ। ਤੋਰ ਕਦੇ ਵੀ ਲੱਚਰ ਨਹੀਂ ਹੁੰਦੀ, ਨਾ ਲਾਚਾਰ ਹੁੰਦੀ ਹੈ। ਇਹ ਤਾਂ ਲਰਜ਼ਦੀ ਨਦੀ ਦਾ ਨੀਰ ਹੁੰਦੀ ਹੈ। ਧੰਨਵਾਦ ਸੁਣਨ ਲਈ। ਫਿਰ ਦੱਸ ਰਹੀ ਹਾਂ, ਕਿਤਾਬ ਦਾ ਨਾਮ ਹੈ ਸੁਰਮੇਦਾਨੀ ਤੇ ਕਵੀ ਦਾ ਨਾਮ ਹੈ ਈਸ਼ਵਰ ਦਿਆਲ ਗੌੜ। ਬਹੁਤ ਸੋਹਣੀਆਂ ਕਵਿਤਾਵਾਂ ਨੇ ਕਿਤਾਬ 'ਚ, ਇਹਨੂੰ ਖਰੀਦ ਕੇ ਪੜ੍ਹੋ ਪਲੀਜ਼। Thank you.